ਪੰਜਾਬ ਦੇ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਾਂਗਰਸ ਸਰਕਾਰ ਦੇ ਦੌਰਾਨ ਆਪਣੇ ਕਾਰਜਕਾਲ ਦੇ ਦੌਰਾਨ ਸਾਲ 2021-22 ਦੇ ਵਿੱਚ ਕਿੰਨੀਆਂ ਬੱਸਾਂ ਖਰੀਦੀਆਂ ਤੇ ਉਹਨਾਂ ਬੱਸਾਂ ਦੇ ਸ਼ੈੱਡ ਬਣਾਉਣ ਦਾ ਠੇਕਾ ਕਿਸ ਕੰਪਨੀ ਨੂੰ ਦਿੱਤਾ ਗਿਆ ਅਤੇ ਬਲਾਚੌਰ ਦੇ ਵਿੱਚ ਪ੍ਰਤੀ ਬੱਸ ਦੀ ਕੀਮਤ ਕਿੰਨੀ ਸੀ। ਦਿਨੇਸ਼ ਕੁਮਾਰ ਨੇ ਮੌਜੂਦਾ ਟਰਾਂਸਪੋਰਟ ਮੰਤਰੀ ਤੋਂ ਆਰਟੀਆਈ ਟਰਾਂਸਪੋਰਟ ਵਿਭਾਗ ਦੇ ਵੱਲੋਂ ਜਿਹੜਾ ਦਿੱਤੇ ਜਵਾਬ ਤੋਂ ਇਹ ਤੱਥ ਸਾਹਮਣੇ ਆਏ ਹਨ ਕਿ ਪੰਜਾਬ ਦੀ ਕਾਂਗਰਸ ਸਰਕਾਰ ਨੇ ਟਾਟਾ ਮੋਟਰਜ਼ ਲਿਮਟਿਡ ਤੋਂ ਕੁੱਲ 568 ਬੱਸਾਂ ਦੀਆਂ ਜਿਹੜੀਆਂ ਚੈਸੀਆਂ ਖਰੀਦੀਆਂ ਸਨ ਤੇ ਕਾਰਜਕਾਰੀ ਨਿਰਦੇਸ਼ਕ ਵੱਲੋਂ ਆਰਟੀਆਈ ਦੇ ਵਿੱਚ ਦਿੱਤੇ ਜਵਾਬ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਤਤਕਾਲੀ ਸਰਕਾਰ ਨੇ ਈ-ਟੈਂਡਰ ਪ੍ਰਕਿਰਿਆ ਦੇ ਦੌਰਾਨ 568 ਬੱਸਾਂ ਖਰੀਦੀਆਂ ਸਨ, ਜਿਸ ਦੇ ਲਈ L1 BMMS ਦਾ ਬਾਡੀ ਬਿਲਡਰ ਜੈਪੁਰ ਨੇ ਪ੍ਰਤੀ ਬੱਸ ਜਿਹੜਾ ਹੈ ਉਹ ਰੁਪਏ ਖਰਚ ਕੀਤੇ ਸਨ।
ਸਰ, ਪੰਜਾਬ ਸਰਕਾਰ ਤੋਂ ਆਰਟੀਆਈ ਮੰਗੀ ਸੀ, 2021-22 ਚ ਬੱਸਾਂ ਪਰਚੇਜ ਕੀਤੀਆਂ ਜੀ ਪੰਜਾਬ ਸਰਕਾਰ ਨੇ ਰੋਡਵੇ ਦੀਆਂ ਪਨ ਬੱਸ।
ਕਿਹੜੀ ਸਰਕਾਰ ਨੇ?
ਕਾਂਗਰਸ ਸਰਕਾਰ ਸੀ, ਰਾਜਾ ਵੜਿੰਗ ਮੰਤਰੀ ਸੀ ਸਰ ਉਸ ਟਾਈਮ।
ਠੀਕ ਹੈ।
ਸਰ, ਅਸੀਂ ਆਰਟੀਆਈ ਪਾਈ ਸੀ ਜਿਹੜੀ ਬੱਸਾਂ ਟੋਟਲ ਕਿੰਨੀਆਂ ਖਰੀਦੀਆਂ ਗਈਆਂ ਸਰ, ਉਹਦੀ ਜਾਣਕਾਰੀ ਆਈ ਹੈ 568 ਬੱਸਾਂ ਖਰੀਦੀਆਂ ਗਈਆਂ। ਇਹ ਰਾਜਸਥਾਨ ਵਿਖੇ ਵਾਢੀ ਲੱਗੀ ਸਰ ਇਹਨਾਂ ਦੀ, 11,98,880 ਰੁਪਏ ਪ੍ਰਤੀ ਬੱਸ ਦੀ ਵਾਢੀ ਲੱਗੀ ਸਰ। ਉੱਥੇ ਜਿਹੜਾ ਖਰਚਾ ਆਇਆ ਸਰ, ਜਿਹੜਾ ਡੀਜ਼ਲ ਖਰਚਾ ਉੱਥੇ ਕੋਈ ਨਹੀਂ ਸਰ ਆਇਆ। ਟਾਟਾ ਮੋਟਰ ਨੇ ਉੱਥੇ ਗੱਡੀਆਂ ਭੇਜ ਦਿੱਤੀਆਂ ਰਾਜਸਥਾਨ ਸਰ, ਉਹਨਾਂ ਨੇ ਇੱਥੇ ਮੁੜ ਕੇ ਭੇਜੀ, ਜਿਹਦੇ ਵਿੱਚ 18 ਬੱਸਾਂ ਸਾਡੇ ਨਵਾਂਸ਼ਹਿਰ ਜ਼ਿਲ੍ਹੇ 'ਚ ਆਈਆਂ ਸਰ।
ਰਾਜਸਥਾਨ। ਮੈਂ ਤੁਹਾਨੂੰ ਕੀ ਲੱਗਦਾ ਹੈ ਕਿ ਕੁਝ ਹੈਗਾ इसमें ਘਪਲਾਬਾਜ਼ੀ ਹੋਈ ਹੈ?
ਸਰ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਰ, ਇਹ 'ਚ ਘਪਲਾ ਹੋਇਆ ਹੋਊਗਾ, ਉਹ ਤਾਂ ਜਿਹਨੇ ਜਾਂਚ ਕਰਨੀ ਸਰ ਉਹਦਾ ਵਿਸ਼ਾ ਸਰ। ਪੰਜਾਬ ਸਰਕਾਰ ਨੂੰ ਇਹਦੀ ਜਾਂਚ ਕਰਾਉਣੀ ਚਾਹੀਦੀ ਸਰ, ਕਿਉਂਕਿ ਇਹ ਨਵਾਂ ਸ਼ਹਿਰ ਦੇ ਵਿੱਚ, ਸੌਰੀ ਜਲੰਧਰ ਵਿੱਚ ਤੇ ਹੋਰ ਵੱਖ-ਵੱਖ ਥਾਵਾਂ ਤੇ ਬਾਡੀਆਂ ਲੱਗਦੀਆਂ, ਸਰਕਾਰ ਲਵਾ ਸਕਦੀ ਸਰ, ਉੱਥੋਂ ਕੋਟੇਸ਼ਨਾਂ ਲਈਆਂ ਜਾਣ, ਕੀ ਪਤਾ ਸਸਤੀ ਲੱਗੇ। ਰਾਜਸਥਾਨ ਵਿਖੇ ਜੋ ਬੱਸਾਂ ਨੂੰ ਬਾਡੀ ਲੱਗੀ ਉਹਦੀ ਚਾਦਰ ਵੀ ਜਾਂਚੀ ਜਾਊਗੀ ਸਰ, 22 ਗੇਜ ਦੀ 20 ਗੇਜ ਦੀ ਕਿੰਨੀ ਚਾਦਰ ਹੁੰਦੀ ਹੈ ਜੀ, ਕਿੰਨਾ ਲਗਭਗ 8 ਤੋਂ 10 ਲੱਖ ਰੁਪਏ ਦਾ ਖਰਚਾ ਹੁੰਦਾ ਸਰ ਬਾਡੀ ਲਾਉਣ ਦਾ, ਜੋ ਐਸਟੀਮੇਟ ਲਿਆ ਸਰ।
ਸਰਕਾਰ ਤੇ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਇਹ ਮੰਗ ਕਰਦੇ ਸਰ, ਡਰਾਬੇ ਨਾ ਦੇਵੇ, ਇਹਦੀ ਜਾਂਚ ਕਰਾ ਲਈ ਜਾਵੇ। 2-2.5 ਸਾਲ ਹੋ ਗਏ, ਹਰੇਕ ਵਾਰੀ ਕਹਿੰਦੇ ਬੱਸਾਂ ਦੀ ਜਾਂਚ ਹੋਊਗੀ, ਬੱਸਾਂ ਦੀ ਜਾਂਚ ਹੋਊਗੀ, ਇਲੈਕਸ਼ਨ ਵੇਲੇ ਆਏ ਤੇ ਮੁੜ ਕੇ ਫਿਰ ਚੁੱਪ ਹੋ ਜਾਂਦੇ ਸਰ। ਬਹੁਤ ਲੰਬਾ ਸਮਾਂ ਹੋ ਗਿਆ ਜੀ, ਹੁਣ ਤਾਂ 3 ਸਾਲ ਹੋਣ ਦੇ ਬੀਤੇ ਆ ਗਏ, ਹੁਣ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਸਰ।
ਜਾਂਚ ਕਰਵਾਇਆ ਨਹੀਂ ਆਪ ਸਰਕਾਰ ਨੇ?
ਪੰਜਾਬ ਸਰਕਾਰ ਨੇ ਜਾਂਚ ਨਹੀਂ ਇਹਦੀ, ਡਰਾਬੇ ਕਾਫੀ ਵਾਰ ਦਿੱਤੇ, ਜਾਂਚ ਨਹੀਂ ਸਰ ਕਰਾਈ।
ਤੁਸੀਂ ਮੰਗ ਕਰਦੇ ਹੋ ਜਾਂਚ ਹੋਣੀ ਚਾਹੀਦਾ?
ਹਾਂ, ਅਸੀਂ ਸਰ ਮੰਗ ਕਰਦੇ ਜਾਂਚ ਹੋਣੀ ਚਾਹੀਦੀ।
ਸੀਬੀਆਈ ਤੋਂ ਵਿਜੀਲੈਂਸ ਤੇ ਕਿਸੇ ਕਰਨਾ ਚਾਹੀਦਾ?
ਸਰ ਵਿਜੀਲੈਂਸ ਤੋਂ ਕਰਾ ਦੇਣ, ਪੰਜਾਬ ਦਾ ਵਧੀਆ ਮਹਿਕਮਾ ਸਰ ਵਿਜੀਲੈਂਸ ਕਰਦਾ।
ਮੈਂ ਤੁਹਾਨੂੰ ਲੱਗਦਾ ਕਿ 12 ਲੱਖ ਰੁਪਇਆ ਖਰਚ ਨਹੀਂ ਆ ਸਕਦਾ, ਘੱਟ ਖਰਚ ਆਣਾ ਚਾਹੀਦਾ?
ਸਰ ਘੱਟ ਖਰਚਾ ਆਉਣਾ, ਜੇ 12 ਲੱਖ ਰੁਪਏ ਦਾ ਖਰਚਾ ਆਉਣਾ ਸਰ, ਉੱਥੇ ਕਿਉਂ ਜਾਣੀ ਸੀ ਬੱਸਾਂ? ਆਪਣੇ ਇੱਥੇ ਪੰਜਾਬ 'ਚ ਹੀ ਬਾਡੀ ਲਾਉਂਦੇ ਸਰ, ਬਾਡੀ ਲੱਗਦੀ ਸਰ, ਪੰਜਾਬ 'ਚ ਵੀ ਲਵਾ ਸਕਦੇ।
ਜਬ ਜ਼ਿਆਦਾ ਕੁਆਂਟੀਟੀ ਚ ਹੋਵੇ ਤਾਂ ਰੇਟ ਘੱਟ ਹੋ ਸਕਦਾ।
ਹਾਂ, ਕੁਆਂਟੀਟੀ ਤੇ ਹੋਊਗਾ, ਰੇਟ ਘੱਟ ਹੋਊਗਾ ਸਰ।
568 ਬੱਸਾਂ ਹੈ,
568 ਬੱਸਾਂ ਸਰ।
ਯਾਨੀ ਘਪਲਾ ਕੀ ਚਾਂਸ ਹੀ ਕਰਦੇ ਹੋ?
ਘਪਲੇ ਦੇ ਚਾਂਸ ਨਹੀਂ, ਘਪਲਾ ਹੋਇਆ ਸਰ, ਘਪਲੇ ਦੇ ਚਾਂਸ ਦਾ ਇਹ ਹੁੰਦਾ, ਘਪਲਾ ਨਹੀਂ, ਘਪਲਾ ਹੋਇਆ ਸਰ, ਘਪਲੇ ਦੇ ਚਾਂਸ ਨਹੀਂ ਹੈਗੇ, ਘਪਲਾ ਹੋਇਆ ਬਸ।
ਅੱਛਾ, ਘਪਲਾ ਹੋ ਗਿਆ।